ਹਾਂਜੀ, ਗਰਮੀਆਂ ਲਈ ਸਪੈਸ਼ਲ ਨਵੇਂ ਸੂਟ ਆ ਗਏ ਨੇ ਵਿਦ ਦੁਪੱਟਾ। ਸ਼ਰਟ ਰਹੇਗਾ ਇਸ ਦੇ ਨਾਲ ਆਲ ਓਵਰ ਡਿਜੀਟਲ ਪ੍ਰਿੰਟ ਵਾਲਾ ਸਲਬ ਕਾਟਨ ਦਾ। ਬਾਟਮ ਕੈਮਰਿਕ ਕਾਟਨ ਦੀ ਰਹੇਗੀ, 2.5 ਮੀਟਰ ਨਾਰਮਲ ਪਣੇ ਦੇ ਵਿੱਚ ਪਲੇਨ। ਦੁਪੱਟਾ ਇਸ ਦੇ ਨਾਲ ਕੋਟਾ ਦਾ ਲੱਗੇਗਾ 2.5 ਮੀਟਰ। ਤੁਸੀਂ ਵਰਕ ਦੇਖ ਸਕਦੇ ਹੋ, ਫੋਰ ਸਾਈਡ ਤੇ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੇਗਾ। ਬਹੁਤ ਹੀ ਸੋਹਣੇ ਪ੍ਰਿੰਟਾਂ ਦੇ ਵਿੱਚ ਤੇ ਬਹੁਤ ਹੀ ਪਿਆਰੇ ਕਲਰਾਂ ਦੇ ਵਿੱਚ ਦੁਪੱਟਾ ਸੂਟ ਆਏ ਨੇ। ਇਹ 5 ਮੀਟਰ ਜਾਮ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਫਰੰਟ ਤੇ, 2.25 ਮੀਟਰ ਇਸ ਨਾਲ ਦੁਪੱਟਾ ਰਹੇਗਾ। 750 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਕਲਰ ਬਾਈ ਕਰ ਸਕਦੇ ਹੋ। ਫਰੰਟ ਤੇ ਤੁਹਾਨੂੰ ਫੁੱਲ ਵਰਕ ਮਿਲੇਗਾ। ਸ਼ਿਮਰ ਮਸਲੀਨ ਦਾ 5 ਮੀਟਰ ਸੂਟ ਰਹੇਗਾ। ਘੇਰੇ ਤੇ ਵਰਕ ਦੇਖ ਸਕਦੇ ਹੋ, ਬੁਟੀਕ ਸਟਾਈਲ 'ਚ ਵਰਕ ਹੋਇਆ, ਨਾਲ ਦੁਪੱਟਾ ਮਿਲੇਗਾ। 999 ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਕਲਰ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਸੋਹਣੇ ਰੈਡੀ ਹੋਏ ਨੇ। ਨੈਕਸਟ ਇਹ ਆਪਾਂ ਰੀਸਟਾਕ ਕੀਤਾ ਹੋਇਆ ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ। ਬਾਟਮ ਐਂਡ ਦੁਪੱਟਾ ਸੇਮ ਰਹੇਗਾ, ਔਰਗੈਂਜ਼ਾ ਦੁਪੱਟਾ। 1350 ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਬਾਈ ਕਰ ਸਕਦੇ ਹੋ। ਇਹ ਮੋਡਾਲ ਕਾਟਨ ਦੀ ਆਪਣੇ ਕੋਲ ਸ਼ਰਟ ਰਹੇਗੀ, ਇੱਕ ਪੈਂਟ ਵੱਡੇ ਪਣੇ ਦੇ ਵਿੱਚ, ਫਰੰਟ ਤੇ ਤੁਹਾਨੂੰ ਵਰਕ ਮਿਲੇਗਾ। ਬਾਟਮ ਇਸ ਦੇ ਨਾਲ 2 2.5 ਮੀਟਰ ਨਾਰਮਲ ਪਣੇ ਦੇ ਵਿੱਚ, 400 ਵਿੱਚ ਬਾਈ ਕਰ ਸਕਦੇ ਹੋ। ਇਹ ਰੀਸਟਾਕ ਕੀਤਾ ਹੋਇਆ ਜੀ ਆਪਾਂ। ਖਾਦੀ ਮਸਲੀਨ ਸ਼ਰਟ ਰਹੇਗੀ, 175 ਵੱਡੇ ਪਣੇ ਦੇ ਵਿੱਚ। ਪ੍ਰਿੰਟ ਆਪਾਂ ਨਿਊ ਐਡ ਕੀਤੇ ਹੋਏ ਨੇ, ਕਲਰ ਬਹੁਤ ਪਿਆਰੇ ਨੇ। 550 ਵਿੱਚ ਤੁਸੀਂ ਵਿਦਆਊਟ ਦੁਪੱਟਾ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਆਪਾਂ ਸੇਲ ਲਗਾਈ ਹੋਈ ਹੈ, ਵੀਡੀਓ ਦੇ ਐਂਡ ਤੱਕ ਜ਼ਰੂਰ ਦੇਖਣਾ ਤੁਸੀਂ। ਡਿਜੀਟਲ ਪ੍ਰਿੰਟਡ ਵੈਲਵਟ ਦਾ ਸੂਟ ਰਹੇਗਾ, ਵੈਲਵਟ ਦਾ ਹੀ ਸਟਾਲ ਮਿਲੇਗਾ। ਇਹਨਾਂ ਦਾ ਹੁਣ ਪ੍ਰਾਈਸ ਜੋ ਸੇਲ ਤੇ ਨੇ ਇਹ ਸੂਟ 399 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਓਨਲੀ 399 ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਸਾਰੇ ਕਲਰ ਐਡ ਕਰਤੇ ਨੇ, ਲਿਮਟਿਡ ਇਹ ਸਟਾਕ ਆ ਸੇਲ ਤੇ ਹੋਣ ਕਰਕੇ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਆਪਣਾ ਆਰਡਰ ਤੇ ਵੀ ਹੈਂਡ ਵਰਕ ਦਾ ਸੂਟ ਰੈਡੀ ਕਰਵਾ ਸਕਦੇ ਹੋ। ਜਿਸ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਸੈਂਡ ਕਰੋਗੇ, ਸੇਮ ਉਸ ਤਰ੍ਹਾਂ ਦਾ ਤੁਹਾਡਾ ਹੈਂਡ ਵਰਕ ਦਾ ਸੂਟ ਰੈਡੀ ਕਰਕੇ ਦਿੱਤਾ ਜਾਏਗਾ, with stitch we and without stitching we. 5 metre muslin cotton the suit ਆ, ਥ੍ਰੈਡ ਵਰਕ ਫਰੰਟ ਤੇ ਮਿਲੇਗਾ, ਬਾਟਮ ਤੇ ਵਰਕ ਮਿਲੇਗਾ, 2.25 ਮੀਟਰ ਦੁਪੱਟਾ ਮਿਲੇਗਾ।
499 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। 2.5 ਮੀਟਰ ਜਾਮ ਕਾਟਨ ਦਾ ਡਿਜੀਟਲ ਪ੍ਰਿੰਟ ਆਰੀ ਵਰਕ ਵਾਲਾ ਸ਼ਰਟ ਰਹੇਗਾ। ਬਾਟਮ 3 ਮੀਟਰ ਜਾਮ ਕਾਟਨ ਦੀ ਮਿਲੇਗੀ। ਦੁਪੱਟਾ 2.25 ਮੀਟਰ ਡਿਜੀਟਲ ਪ੍ਰਿੰਟ ਵਾਲਾ ਮਿਲੇਗਾ। 1090 ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।